ਡਰ ਡੁਰ ਨਾ ਕਦੇ ਲੱਗਿਆ, ਨਾ ਕਦੇ ਲੱਗਣਾ।
Raja Warring ਜਾਂਦੇ ਨੇ ਲੁਕ ਕੇ CM ਕੋਲ ਟੋਪੀ ਲੈ ਕੇ, ਹੁੱਡੀ ਪਾ ਕੇ? ਜੇ ਵੜਿੰਗ ਦੀਆਂ ਵੀ ਫਾਈਲਾਂ ਪਈਆਂ, Raja Warring ਵੀ CM ਕੋਲ ਚੋਰੀ ਛੁਪੇ ਜਾਂਦੇ ਆ।
ਪਈਆਂ।
ਵਿਰੋਧੀ ਜਿਸ ਤਰੀਕੇ ਨਾਲ ਆਖ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਰਾਜੇ ਨੂੰ ਲੜਾ ਕੇ ਗੇਮ ਚੋਂ ਬਾਹਰ ਕਰਨਾ ਚਾਹੁੰਦੇ ਆ, CM ਵਾਲੀਆਂ ਗੱਲਾਂ ਚੱਲੀਆਂ ਰਾਜਾ।
ਉਹ ਯਾਰ, ਕੋਈ ਐ ਗੱਲ ਕਵੇ ਵੰਗਾਰੇ ਸਾਨੂੰ ਤੇ ਫਿਰ ਉਹ ਜਿਵੇਂ sidhu moosewala ਥਾਪੀ ਮਾਰਦਾ ਸੀ ਪੱਟ ਤੇ, ਆ ਗਏ ਮੈਦਾਨ 'ਚ।
ਹੂੰ ਹੂੰ ਸਿੱਧੂ ਦੀ ਗੱਲ ਕੀਤੀ ਤੁਸੀਂ ਕਿ ਸਿੱਧੂ ਲਈ ਇੱਕ ਧਰਨਾ ਤੱਕ ਨਹੀਂ Raja Warring ਨੇ ਲਾਇਆ।
ਉਹ ਯਾਰ, ਹੁਣ ਜਿੱਦੇ ਦਾ ਮੈਂ ਆਇਆ ਸਿੱਕਰੀ ਨਹੀਂ ਉੱਡਦੀ ਬੁੱਲਾਂ 'ਚੋਂ।
ਹੂੰ
ਆ ਕੱਲ ਪਰਸੋਂ ਦੀ ਜਿਹੜੀ ਆਡੀਓ ਆਈ ਹੈ, ਬਿੱਟੂ ਜੀ ਦਾ ਡਾਈਪਰ ਖੁੱਲ ਗਿਆ ਉਹਦੇ 'ਚ।
ਜੀ। lok sabha ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਅੱਜ ਅਸੀਂ ਲੁਧਿਆਣੇ ਹਲਕੇ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਕਾਂਗਰਸ ਦੇ ਕੈਂਡੀਡੇਟ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਜੀ ਨੇ। ਅਮਰਿੰਦਰ ਸਿੰਘ Raja Warring, ਇੱਕ ਪਾਸੇ ਪੰਜਾਬ ਦੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਹੈ, 13 ਦੀਆਂ 13 ਸੀਟਾਂ ਉਹਨਾਂ ਦੇ ਸਿਰ ਨੇ ਤੇ ਦੂਜੇ ਪਾਸੇ ਆਪਣੀ ਸੀਟ ਦੇ ਲਈ ਵੀ ਜ਼ੋਰ ਲਗਾ ਰਹੇ ਨੇ, ਜਦੋਜਹਿਦ ਕਰ ਰਹੇ ਨੇ। ਸਾਡੇ ਨਾਲ ਨੇ ਅਮਰਿੰਦਰ ਸਿੰਘ Raja Warring ਜੀ। ਵੜਿੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ। ਕੀ ਹਾਲ ਹੈ ਤੁਹਾਡਾ? ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਦੱਸੋ, ਠੀਕ ਠਾਕ ਹੋ?
ਕੀ ਚੱਲ ਰਿਹਾ ਹੈ? ਹਾਂ, ਤੁਹਾਡਾ ਵੀ ਸੀਜ਼ਨ ਚੱਲ ਰਿਹਾ ਹੈ।
ਨਹੀਂ, ਤੁਹਾਡਾ ਵੀ ਸੀਜ਼ਨ ਚੱਲ ਰਿਹਾ ਇੰਨੀ ਦਿਨੀ।
ਹਾਂ, ਸਾਡਾ ਤਾਂ ਸਮਝ ਲਓ ਵੀ ਹਰ 2.5 ਸਾਲ ਬਾਅਦ ਦੁਬਾਰੇ ਵਿਆਹ ਹੋਣ ਵਾਲਾ ਹੋ ਜਾਂਦਾ।
ਉਹ ਕਹਿੰਦੇ ਨੇ ਜੋਗੀ ਉੱਤਰ ਪਹਾੜੋਂ ਆਏ, ਊਂ ਤਾਂ ਚੰਡੀਗੜ੍ਹੋਂ ਨਿਕਲਦੇ ਨਹੀਂ ਲੀਡਰ ਏਸੀਆਂ ਚੋਂ, ਹਨਾ?
ਹਾਂ, ਨਹੀਂ, ਸਾਡਾ ਤਾਂ ਇਹੀ ਹਾਲ ਰਿਹਾ ਬ੍ਰਦਰ, ਅਸੀਂ ਤਾਂ ਲੋਕਾਂ ਦੇ ਲੋਕ ਰਹੇ ਹਾਂ।
ਹੂੰ
ਕੱਲ ਪਰਸੋਂ ਮੈਨੂੰ ਕੋਈ ਕਹਿੰਦਾ ਯਾਰ ਗਰਮੀ ਬੜੀ ਹੈ, ਮੈਂ ਕਿਹਾ ਇਹ ਤਾਂ ਗਰਮੀ ਹੋਈ ਨਹੀਂ ਹੈ, ਗਰਮੀ ਸੱਚੀ ਲੱਗਦੀ ਵੀ ਨਹੀਂ ਹੈ ਜਿਸ ਪ੍ਰਕਾਰ, ਕਿਉਂਕਿ ਉਵੇਂ ਫਿਰ ਸਰੀਰ ਬਣ ਜਾਂਦਾ ਤੁਹਾਡਾ।
ਹੂੰ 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 ਜੀ। ਬਠਿੰਡੇ, ਗਿੱਦੜਵਾਹੇ, ਮੁਕਤਸਰ ਦੇ ਪਿੰਡਾਂ 'ਚ ਤੇ ਲੁਧਿਆਣੇ ਦੇ ਪਿੰਡਾਂ 'ਚ ਕੀ ਫਰਕ ਹੈ?
ਯਾਰ ਉਹੋ ਜਿਹੇ ਲੱਗੇ ਮੈਨੂੰ ਇਹ ਪਿੰਡ ਵੀ।
ਹੂੰ
ਹਾਂ, ਥੋੜੇ ਜਿਹੀ ਇੱਥੇ ਅਵੇਅਰਨੈਸ ਲੋਕਾਂ ਨੂੰ ਜ਼ਿਆਦੇ ਹੈ, ਸ਼ਹਿਰ ਦੇ ਨੇੜੇ ਹੋ ਗਏ, ਜ਼ਮੀਨਾਂ ਜਮੂਨਾਂ ਇਹਨਾਂ ਦੀਆਂ ਬਹੁਤ ਮਹਿੰਗੀਆਂ ਹੋ ਗਈਆਂ, ਸੋ ਇਸ ਕਰਕੇ ਅਵੇਅਰਨੈਸ ਜ਼ਿਆਦਾ ਆਈ ਹੈ।
ਹੂੰ ਹੂੰ
ਅਦਰਵਾਈਜ਼ ਬੰਦੇ ਤਾਂ ਉੱਥੇ ਵੀ ਯਾਰਾਂ ਦੇ ਯਾਰ ਹੈ, ਇੱਥੇ ਵੀ ਯਾਰਾਂ ਦੇ ਯਾਰ ਹੈ ਸਿਮਰ, ਕਿਉਂਕਿ 2012 ਦਾ ਜਿਹੜਾ ਮੇਰਾ ਇਲੈਕਸ਼ਨ ਸੀ ਨਾ, ਜਿੰਨਾ ਉਤਸ਼ਾਹ ਉਸ ਇਲੈਕਸ਼ਨ ਸੀ ਓਨਾ ਹੀ ਹੁਣ ਇਸ ਇਲੈਕਸ਼ਨ 'ਚ ਬਣਿਆ ਹੋਇਆ।
ਹੂੰ ਜੀ, ਹੂੰ
ਫੈਸਲਾ ਤਾਂ ਪਤਾ ਨਹੀਂ ਸੱਚੇ ਮਾਲਕ ਨੂੰ ਪਤਾ ਕੀ ਹੋਣਾ ਹੈ, ਲੇਕਿਨ ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ।
ਜੀ। ਹੂੰ ਇੱਕ ਜਿਸ ਤਰੀਕੇ ਨਾਲ ਅਸੀਂ ਦੇਖਿਆ, ਤੁਸੀਂ ਵੀ ਸਾਡੇ ਏਰੀਏ ਦੇ ਹੋ ਜਾਂ ਹਨਾ, ਜਿਵੇਂ ਯੂਥ ਕਾਂਗਰਸ ਤੋਂ ਉੱਠਿਆ Raja Warring, ਮਤਲਬ ਸਟਰਗਲ ਕਰਕੇ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਦਾ, ਬਾਅਦ ਦੇ ਵਿੱਚ ਹੁਣ ਇੱਥੇ ਤੁਸੀਂ ਪਹਿਲਾਂ ਬਠਿੰਡੇ ਵਿਖੇ ਤੁਸੀਂ ਚੋਣ ਲੜੀ lok sabha ਦੀ, ਹੁਣ ਇੱਥੇ ਲੜ ਰਹੇ ਹੋ।
ਹਾਂ ਯਾਰ, ਪਾਰਟੀ ਹੁਕਮ ਕਰ ਦਿੰਦੀ ਹੈ ਜਿੱਥੋਂ ਲੜਨਾ। ਬਠਿੰਡੇ ਵੇਲੇ ਵੀ ਹੁਕਮ ਹੋਇਆ ਸੀ ਕਿ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਲੜਨਾ ਹੈ, ਕੋਈ ਨਹੀਂ ਤਿਆਰ ਹੋਇਆ ਲੜਨ ਨੂੰ, ਆਪਾਂ ਆ ਗਏ ਮੈਦਾਨ 'ਚ।
ਹੂੰ ਹੂੰ
ਇਸ ਵਾਰੀ ਹੁਕਮ ਆਇਆ ਕਿ ਨਹੀਂ, ਬਿੱਟੂ ਦੇ ਖਿਲਾਫ ਲੜਨਾ ਹੈ, ਆਪਾਂ ਫੇਰ ਮੈਦਾਨ 'ਚ ਆ ਗਏ।
ਹੂੰ ਹੂੰ
ਸੋ ਪਾਰਟੀ ਜਿੱਥੇ ਹੁਕਮ ਲਾਉਂਦੀ ਹੈ, ਸਾਨੂੰ ਆਪਦਾ ਉਸ ਵੇਲੇ ਖੜੇ ਰਹਿਣਾ ਚਾਹੀਦਾ, ਕਿਉਂਕਿ ਕਈ ਵਾਰੀ ਪਾਰਟੀ ਨੂੰ ਲੱਗਦਾ ਕਿ ਜਦੋਂ ਸੰਘਰਸ਼ ਦਾ ਮੌਕਾ ਹੈ ਫਿਰ ਕੁਝ ਲੀਡਰ ਕੰਨੀ ਕਤਰਾ ਕੇ ਭੱਜ ਜਾਂਦੇ ਆ ਵੀ ਮੈਂ ਨਹੀਂ ਲੜਾਂਗਾ।
ਹੂੰ ਹੂੰ ਹੂੰ
ਹੈ ਤਾਂ ਰੋਜ਼ਾਨਾ ਚੁਣਾਵ ਲੜਨਾ ਕੋਈ ਸੌਖਾ ਕੰਮ ਨਹੀਂਗਾ।
ਜੀ।
2.5 ਸਾਲਾਂ ਬਾਅਦ ਚੁਣਾਵ ਆ ਗਿਆ, 2 ਸਾਲਾਂ ਬਾਅਦ, ਸੋ ਇਹ ਚੁਣਾਵ ਲੜਨੇ ਕੋਈ ਸੌਖੀ ਗੱਲ ਨਹੀਂ, ਬਟ ਲੜਦੇ ਹਾਂ, ਲੜ ਰਹੇ ਹਾਂ ਤੁਹਾਡੇ ਸਾਹਮਣੇ। ਉਹਦੀ ਵਜ੍ਹਾ ਵੀ ਇਹੀ ਹੈ ਕਿ ਪਾਰਟੀ ਦਾ ਹੁਕਮ ਆ ਜਾਂਦਾ, ਫਿਰ ਉਹ ਲੜਨੇ ਪੈਂਦੇ ਆ।
ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਜੇ ਲੁਧਿਆਣੇ ਹਲਕੇ ਦੀ ਆਪਾਂ ਗੱਲ ਕਰੀਏ?
ਮੈਂ ਨਾ ਜਦੋਂ ਜਾਂਦਾ ਸਿਮਰ ਤੇ ਮੈਂ ਦੇਖਿਆ ਰੇਹੜੀ ਵਾਲਾ, ਫੁੱਲਾਂ ਵਾਲਾ, ਵਾਲ ਕੱਟਣ ਵਾਲਾ, ਕੁਲਫੀ ਵਾਲਾ।
ਹੂੰ ਹੂੰ
ਸੋ ਇੱਕ ਦਿਨ ਮੈਂ ਉੱਥੇ ਕੋਈ ਹੈਗੀ ਹੈ ਸ਼ਾਪ ਜਿੱਥੇ ਮੈਂ ਚਲਾ ਗਿਆ, ਜਿੱਥੇ ਰਾਤ ਨੂੰ ਰੌਣਕ ਮੇਲਾ ਲੱਗਦਾ, ਮੈਂ ਹੁਣ ਨਾਮ ਭੁੱਲ ਗਿਆ।
ਹੂੰ
ਸੋ ਉੱਥੇ ਰੌਣਕਾਂ ਲੱਗੀਆਂ ਨਾਲ ਦੀ ਨਾਲ, ਬੰਦੇ ਸੈਲਫੀਜ਼ ਖਿਚਾਉਣ ਵਾਲੇ, ਫੋਟੋ ਖਿਚਾਉਣ ਵਾਲੇ।
ਹੂੰ ਹੂੰ ਹੂੰ
ਉੱਥੇ ਮੈਂਗੋ ਸ਼ੇਕ ਬਣਦਾ ਸੀ, ਪਤਾ ਨਹੀਂ ਨਟਰਾਜ ਸੀ ਕਿ ਇਹੋ ਜਿਹਾ ਕੋਈ ਨਾਂ ਸੀਗਾ।
ਅੱਛਾ ਜੀ।
ਸੋ ਉੱਥੋਂ ਫਿਰ ਲੱਗਦਾ ਕਿ ਬਹੁਤ ਪਿਆਰ ਲੋਕ ਦੇ ਰਹੇ ਨੇ, ਔਰ ਕਿਉਂਕਿ ਜਿਹੜੇ ਜਾਣਦੇ ਨਹੀਂ ਉਹ ਤੁਹਾਡੇ ਨਾਲ ਫੋਟੋ ਖਿਚਾਉਣ ਜਦੋਂ ਆਉਂਦੇ ਹੈ, ਤੁਹਾਡਾ ਹੌਸਲਾ ਵੀ ਵੱਧਦਾ ਹੈ।
ਹੂੰ ਹੂੰ ਜੀ। ਹੂੰ
ਸੋ ਮਾਹੌਲ ਚੰਗਾ ਹੈ, ਸੋਹਣਾ ਮਾਹੌਲ ਹੈ।
ਆਸ਼ੂ ਜੀ ਨਜ਼ਰ ਨਹੀਂ ਆ ਰਹੇ ਤੁਹਾਡੀ ਹਾਂ ਰੈਲੀਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ, sorry, door to door campaign ਦੇ ਵਿੱਚ ਜਾਂ ਕੈਂਪੇਨ ਦੇ ਵਿੱਚ ਜਾਂ ਜਲਸਿਆਂ ਦੇ ਵਿੱਚ ਆਸ਼ੂ ਜੀ ਨਜ਼ਰ ਨਹੀਂ ਆ ਰਹੇ, ਉਹ ਯੂਪੀ ਫਿਰਦੇ ਨੇ।
ਨਹੀਂ ਸਿਮਰ, ਤੁਹਾਨੂੰ ਲੱਗਦਾ ਬ੍ਰਦਰ, ਕੱਲ 12 ਪ੍ਰੋਗਰਾਮ ਸੀ ਉਹਨਾਂ ਦੇ ਹਲਕਿਆਂ ਦੇ ਔਰ ਸਭ ਤੋਂ ਵਧੀਆ ਪ੍ਰੋਗਰਾਮ ਕਰਾਏ 6-6 7-700 ਦੀ ਗੈਦਰਿੰਗ ਦੇ ਨਾਲ। ਤੁਸੀਂ ਫੇਸਬੁੱਕ ਦੇਖੋ, ਇੱਕ ਹਲਕੇ 'ਚ ਕੱਲ ਲਗਾਤਾਰ 12 ਪ੍ਰੋਗਰਾਮ ਸੀ, ਟੋਟਲ 18 ਪ੍ਰੋਗਰਾਮ ਨੇ।
ਜੀ। ਹੂੰ
ਆਸ਼ੂ ਜੀ ਰੋਜ਼ ਮੇਰੇ ਨਾਲ ਪਾਰਕ 'ਚ ਹੁੰਦੇ ਨੇ, ਕਿਉਂਕਿ ਉਹ ਸਾਰੇ ਜਿਹੜੀ ਪੌਸ਼ ਏਰੀਆ ਹੈ ਸਾਰਾ।
ਹੂੰ ਹੂੰ
ਸੋ ਅੱਜ ਅਸੀਂ ਵੈਲੀ ਜਿਹੜੀ ਨਹਿਰ ਦੇ ਨਾਲ ਨਾਲ ਉਹਨਾਂ ਨੇ ਬਣਾਈ ਹੈ, ਉੱਥੇ ਸੈਰ ਕਰ ਰਹੇ ਸੀ।
ਜੀ। ਹੂੰ
ਕੱਲ ਸਾਡਾ ਸ਼ਹੀਦ ਭਗਤ ਸਿੰਘ ਨਗਰ ਪਾਰਕ ਹੈ, ਉੱਥੇ ਸੀ ਉਹਨਾਂ ਨੇ ਪੂੜੀਆਂ ਦਾ ਲੰਗਰ।
ਹੂੰ
ਫਿਰ ਉਸ ਤੋਂ ਬਾਅਦ ਸਾਡੇ 12-13 ਪ੍ਰੋਗਰਾਮ ਸੀ।
ਹੂੰ
ਨਿਰੰਤਰ ਆਸ਼ੂ ਨਾਲ ਹੈ, ਤੁਸੀਂ ਦੇਖ ਲਓ ਚਾਹੇ ਫੇਸਬੁੱਕ ਦੇਖ ਕੇ। ਇਹ ਤਾਂ ਕਈ ਵਾਰੀ ਵਿਰੋਧੀ ਕਹਿੰਦੇ ਹਾਂ, 2 ਦਿਨ ਉਹ ਅਮੇਠੀ ਇਸ ਕਿਸ਼ੋਰੀ ਲਾਲ ਜੀ ਉੱਥੇ ਚੁਣਾਵ ਲੜ ਰਹੇ ਹੈ।
ਅਮੇਠੀ ਗਏ ਹੋਏ ਸੀ। ਹੂੰ ਜੀ
ਸੋ ਲੁਧਿਆਣੇ ਦੇ ਬਹੁਤ ਸਾਰੇ ਲੋਕ ਉੱਥੇ ਆਪਦੀ ਹਾਜ਼ਰੀ ਲਵਾ ਕੇ, ਜਿਵੇਂ ਹੁਣ ਕੋਈ ਮੁਕਤਸਰ ਦਾ ਇੱਥੇ ਆ ਜਾਂਦਾ ਹੈ, ਬਠਿੰਡੇ ਦਾ ਕੋਈ ਇੱਥੇ ਹਾਜ਼ਰੀ ਲਾਉਣ ਆ ਜਾਂਦਾ ਹੈ।
ਜੀ। ਹੂੰ ਬਿਲਕੁਲ।
ਉਹ ਅਕਸਰ ਹੀ ਬੰਦਾ ਹੁਣ ਸਾਰਾ ਦਿਨ ਬੰਦਾ 24 ਘੰਟੇ, ਕਿਉਂਕਿ ਹਰ ਕਨਸਟੀਟਿਊਂਸੀ ਨੂੰ ਰਿਪਰੈਜ਼ੈਂਟ ਕਰਨ ਵਾਲਾ ਬੰਦਾ ਹੈਗਾ। ਆਸ਼ੂ ਜੀ ਆਪਦਾ ਹਲਕਾ ਵੇਖਦੇ ਆ। ਪਰਸੋਂ ਕਾਨਫਰੰਸ ਸੀਗੀ ਜਿਹੜੀ ਸਾਡੀ ਮੈਨੀਫੈਸਟੋ ਦੀ, ਉੱਥੇ ਵੀ ਆਸ਼ੂ ਜੀ ਸੀਗੇ।
ਹੂੰ ਸਾਰਿਆਂ ਦੀਆਂ ਨਿਗਾਹਾਂ ਦੀ ਜੇ ਆਪਾਂ ਗੱਲ ਕਰੀਏ, ਬਠਿੰਡਾ ਹੌਟ ਸੀਟ ਮੰਨੀ ਜਾਂਦੀ ਰਹੀ ਹੈ, ਬਠਿੰਡਾ ਅੱਜ ਵੀ ਹੌਟ ਸੀਟ ਹੈ, ਪਰ ਤੁਹਾਡੇ ਆਉਣ ਨਾਲ ludhiana ਵੀ ਹੌਟ ਸੀਟ ਬਣ ਗਈ।
ਹੌਟ ਉੱਥੇ ਬਣਦਾ ਜਿੱਥੇ raja warring ਆ ਜਾਂਦਾ ਹੈ।
ਹੂੰ Raja Warring hot.
ਰਾਜਾ, ਯੈਸ। ਤੁਸੀਂ ਦੱਸ ਦਿਓ ਜੇ ਮੈਂ ਨਾ ਆਉਂਦਾ ਲੁਧਿਆਣੇ, ਫਿਰ ਦੱਸੋ ਕਿਵੇਂ ਹੌਟ ਬਣਨੀ ਸੀ।
ਹੂੰ ਹੂੰ
ਜੇ ਮੈਂ ਬਠਿੰਡੇ ਜਾ ਵੜੇ ਤਾਂ ਬਠਿੰਡੇ ਹੌਟ ਬਣ ਜਾਣੀ ਸੀ।
ਹੂੰ
ਦੱਸ ਦਿਓ ਜੇ ਮੇਰੀ ਗੱਲ ਗਲਤ ਹੈ ਤਾਂ।
ਪਰ ਵਿਰੋਧੀ ਤਾਂ ਹੂੰ
ਹੌਟ raja warring ਦਾ ਤਾਪਮਾਨ ਹੀ ਐਸਾ ਹੈ, ਜਿੱਥੇ ਜਾਂਦਾ ਉਹਨੇ ਹੌਟ ਬਣ ਹੀ ਜਾਣਾ ਹੈ, ਉਹ ਕੋਲਡ ਨਹੀਂ ਰਹਿ ਸਕਦਾ ਕੰਮ।
ਹੂੰ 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 ਜਿਸ ਤਰੀਕੇ ਦੇ ਨਾਲ ਵਿਰੋਧੀ ਆਖਦੇ ਨੇ, ਵਿਰੋਧੀ ਜਿਸ ਤਰੀਕੇ ਨਾਲ ਆਖ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਰਾਜੇ ਨੂੰ ਲੜਾ ਕੇ ਗੇਮ ਚੋਂ ਬਾਹਰ ਕਰਨਾ ਚਾਹੁੰਦੇ ਆ, CM ਵਾਲੀਆਂ ਗੱਲਾਂ ਚੱਲੀਆਂ, raja warring ਵੀ ਕਹਿੰਦੇ ਮੇਰੇ ਹੱਥ 'ਚ CM ਬਣਨ ਦਾ ਯੋਗ ਹੈਗਾ ਹਨਾ।
ਉਹ ਯਾਰ ਲੋਕਾਂ ਨੇ ਤਾਂ ਕੋਈ ਨਾ ਕੋਈ ਗੱਲ ਫੜਨੀ ਹੈ ਤੇ ਕਿਵੇਂ ਘੁਮਾਉਣੀ ਹੈ, ਇਹ ਲੋਕ ਬੜੇ ਮਾਹਿਰ ਨੇ।
ਹੂੰ ਹੂੰ
ਬਟ ਮੈਂ ਤੁਹਾਨੂੰ ਦੱਸ ਦਿਆਂ ਕਿ ਕੋਈ ਕਿਸੇ ਨੂੰ ਹਰਾ ਨਹੀਂ ਸਕਦਾ, ਕੋਈ ਕਿਸੇ ਨੂੰ ਨੀਚਾ ਨਹੀਂ ਦਿਖਾ ਸਕਦਾ।
ਹੂੰ
ਉਹ ਲਿਖਿਆ ਤਾਂ ਹੈ, ਜਾਂ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਹੂੰ ਹੂੰ
ਪ੍ਰਤਾਪ ਸਿੰਘ ਬਾਜਵਾ ਸਾਡੇ ਵੱਡੇ ਭਰਾ ਹੈ ਔਰ ਉਹਨਾਂ ਨੇ ਬਿੱਟੂ ਨੂੰ ਚੈਲੰਜ ਕੀਤਾ ਸੀਗਾ ਕਿ ਯਾਰ ਐਸਾ ਬੰਦਾ ਜੇ ਮਤਲਬ ਕਿ ਤੂੰ ਜਿੱਤ ਗਿਆ ਤਾਂ ਮੈਂ ਸਿਆਸਤ ਛੱਡ ਦਿਆਂਗਾ।
ਹੂੰ ਹੂੰ
ਸੋ ਫਿਰ ਬਿੱਟੂ ਨੇ ਕਿਹਾ ਸੀ ਵੀ ਹੈ ਕੋਈ ਬੰਦਾ ਤੁਹਾਡੇ ਕੋਲੇ ਉਮੀਦਵਾਰ?
ਹੂੰ ਹੂੰ
ਧਿਆਨ ਹੀ ਰਿਹਾ ਉਮੀਦਵਾਰ। ਫਿਰ ਯਾਰ ਕੋਈ ਐਂ ਗੱਲ ਕਵੇ ਵੰਗਾਰੇ ਸਾਨੂੰ ਵੀ ਤੁਹਾਡੇ ਕੋਲ ਕੋਈ ਉਮੀਦਵਾਰ ਹੀ ਨਹੀਂ ਹੈ, ਤੇ ਫਿਰ ਉਹ ਜਿਵੇਂ sidhu moosewala ਥਾਪੀ ਮਾਰਦਾ ਸੀ ਪੱਟ ਤੇ, ਆ ਗਏ ਮੈਦਾਨ 'ਚ।
ਹੂੰ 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 ਹੂੰ
ਹੁਣ ਜਿੱਦੇ ਦਾ ਮੈਂ ਆਇਆ ਸਿੱਕਰੀ ਨਹੀਂ ਉੱਡਦੀ ਬੁੱਲਾਂ 'ਚੋਂ।
ਹੂੰ।
ਕੱਲ ਤਾਂ ਜਮਾਂ ਮੈਂ ਸਮਝ ਲਾ ਡਾਈਪਰ ਹੀ ਖੁੱਲ ਗਿਆ ਬਿੱਟੂ ਦਾ।
ਪਰ ਤੁਹਾਡੇ ਵਿਰੋਧੀ ਤਾਂ ਤੁਹਾਡੇ ਬਾਰੇ ਵੀ ਕਹਿੰਦੇ ਆ, ਸਿੱਧੂ ਦੀ ਗੱਲ ਕੀਤੀ ਤੁਸੀਂ ਕਿ ਸਿੱਧੂ ਲਈ ਇੱਕ ਧਰਨਾ ਤੱਕ ਨਹੀਂ raja warring ਨੇ ਲਾਇਆ।
ਉਹ ਯਾਰ ਵਿਰੋਧੀ ਕਿਹੜੇ ਹੈ, ਮੈਂ ਉਹੀ ਤਾਂ ਕਹਿਣਾ, ਇਹ ਕਈ ਲੋਕ ਜਿਹੜੇ ਮੇਰੇ ਤੋਂ ਸੜਦੇ ਹੈ, ਜਿਹੜੇ ਲੋਕਾਂ ਨੂੰ ਮੈਂ ਚੰਗਾ ਨਹੀਂ ਲੱਗਦਾ।
ਹੂੰ ਹੂੰ ਹੂੰ
ਜਦੋਂ ਸਿੱਧੂ ਦਾ ਪਿਓ ਮੇਰੇ ਤੋਂ ਸੈਟੀਸਫਾਈਡ ਹੈ, ਸਾਡਾ ਭਰਾ ਭੋਲਾ, ਉਹ ਮੇਰੇ ਕਾਗਜ਼ ਭਰਾ ਕੇ ਗਿਆ, ਫਿਰ ਕਿਹੜਾ ਜਿਹੜਾ ਜਿਹਦਾ ਢਿੱਡ ਦੁਖੀ ਜਾਂਦਾ ਹੈ?
ਹੂੰ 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 ਹੂੰ
ਸੋ ਮੇਰੇ ਕਹਿਣ ਦਾ ਮਤਲਬ ਸਾਡਾ ਪਰਿਵਾਰ ਹੈ, ਭੋਲਾ ਬਾਈ ਜੀ ਸਾਡੇ ਪਰਿਵਾਰ ਦੇ ਮੈਂਬਰ ਹੈ, ਅਸੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ।
ਹੂੰ
ਤੁਹਾਡੇ ਸਾਹਮਣੇ ਕਾਗਜ਼ ਭਰਾਉਣ ਆਇਆ ਕਿ ਨਹੀਂ ਆਇਆ?
ਜੀ।
ਤੇ ਜੇ ਸਿੱਧੂ ਦੇ ਪਿਤਾ ਜੀ ਮੇਰੇ ਤੋਂ ਸੈਟੀਸਫਾਈਡ ਹੈ ਤੇ ਦੂਜਿਆਂ ਦਾ ਕੀ ਢਿੱਡ ਦੁਖਦਾ ਹੈ?
ਹੂੰ ਹੂੰ
ਬਸ ਢਿੱਡ ਕੀ ਦੁਖਣਾ ਹੈ, raja warring ਨੂੰ ਵੇਖ ਕੇ ਕੁਝ ਨਾ ਕੁਝ ਗੱਲ ਕਰਨੀ ਹੈ, ਕਹਿਣੀ ਹੈ।
ਹੂੰ
ਸੋ ਐਵੇਂ ਰਾਜਾ ਉਹ ਤਾਂ ਇਹ ਵੀ ਕਹਿੰਦੇ ਸੀ raja warring ਪਤਾ ਨਹੀਂ 10 ਕਰੋੜ ਰੁਪਈਆ ਲੈ ਗਿਆ ਸਿੱਧੂ ਤੋਂ।
ਹੂੰ। ਨਹੀਂ, ਹੋਰ ਵੀ ਕਈ।
ਸੋ ਨਹੀਂ, ਮੈਂ ਵੈਸੇ ਕਹਿਣਾ ਹੈ, ਮੈਂ ਆਮ ਲੋਕਾਂ ਦੀ ਗੱਲ ਕਰਦਾ, ਕੁਝ ਲੋਕ ਐਸੀ ਗੱਲਾਂ ਕਰਦੇ ਸੀ।
ਹੂੰ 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 ਹੂੰ
ਤੁਹਾਡੇ ਸਾਹਮਣੇ ਇਹੋ ਜਿਹੀ ਫਾਲਤੂ ਗੱਲ ਮੈਂ ਜੋ ਕਰ ਸਕਦਾ sidhu moosewala ਦੇ ਪਰਿਵਾਰ ਵਾਸਤੇ ਔਰ ਬਾਈ ਭੋਲੇ ਵਾਸਤੇ ਜਾਂ ਸਿੱਧੂ ਵਾਸਤੇ, ਉਹ ਮੈਨੂੰ ਲੱਗਦਾ ਮੈਂ ਇਮਾਨਦਾਰੀ ਨਾਲ ਕੀਤਾ ਵੀ ਹੈ ਤੇ ਕਰਦਾ ਵੀ ਰਹੂੰਗਾ।
ਹੂੰ ਹੂੰ। ਤੁਸੀਂ ਕਿਹਾ ਕਿ ਰਾਜੇ ਵੜਿੰਗ ਨੂੰ ਜਿਸ ਤਰੀਕੇ ਨਾਲ ਲੁਧਿਆਣੇ ਕੋਈ ਹਰਾ ਨਹੀਂ ਸਕਦਾ ਹੈਗਾ, ਸਾਨੂੰ ਵੰਗਾਰਿਆ ਗਿਆ, ਇਸ ਕਰਕੇ ਅਸੀਂ ਇੱਥੇ ਆਏ ਹਾਂ। ਰਾਜੇ ਬਾਰੇ ਇਹ ਵੀ ਗੱਲ ਜਿਹੜੀ ਹੈ ਮੰਨੀ ਜਾਂਦੀ ਹੈ, ਖਾਸ ਕਰ ਗਿੱਦੜਬਾਹੇ 'ਚ, ਬਠਿੰਡੇ, ਮੁਕਤਸਰ 'ਚ, ਕਿ ਰਾਜਾ ਲੱਕੀ ਹੈ, ਕਿਸਮਤ ਦਾ ਤਾਂ ਨਹੀਂ ਹੈ।
ਹਾਂ, ਆਫ ਕੋਰਸ, ਲੱਕੀ ਤੋਂ ਬਿਨਾ ਮਾਂ-ਬਾਪ ਦਾ ਪੁੱਤ ਤਿੰਨ ਵਾਰੀ ਐਮਐਲਏ ਬਣ ਜੇ, ਪੰਜ ਇਲੈਕਸ਼ਨ ਲੜ ਲਏ 44 ਸਾਲਾਂ ਦੀ ਉਮਰ 'ਚ।
ਹੂੰ ਹੂੰ
ਕਾਂਗਰਸ ਪਾਰਟੀ ਦਾ ਕਿਹੜਾ ਅਹੁਦਾ ਰਹਿ ਗਿਆ? ਇੱਕ ਅੱਧਾ ਕੋਈ ਅਹੁਦਾ ਰਹਿ ਗਿਆ ਜਿਹੜਾ ਨਹੀਂ ਮਿਲਿਆ?
ਹੂੰ
ਨਹੀਂ, ਸਾਰੇ ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰਧਾਨ, ਅੰਬਿਕਾ ਸੋਨੀ ਜੀ ਰਹੀ, ਮੁਕਲ ਵਾਸਨਿਕ ਰਿਹਾ, ਤਾਰਿਕ ਅਨਵਰ, ਪ੍ਰਿਯਰੰਜਨ ਦਾਸ ਮੁੰਸ਼ੀ, ਸੁਰਜੇਵਾਲਾ ਤੇ raja warring ਵੀ ਰਿਹਾ, ਬਿੱਟਾ ਰਿਹਾ।
ਹੂੰ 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 ਜੀ। ਹੂੰ
ਸੋ punjab ਦਾ ਪ੍ਰਧਾਨ ਬਣ ਗਿਆ, ਕੈਪਟਨ ਅਮਰਿੰਦਰ ਸਿੰਘ ਰਿਹਾ, ਨਵਜੋਤ ਸਿੰਘ ਸਿੱਧੂ ਰਿਹਾ, ਜਾਖੜ ਰਹੇ, ਭੱਠਲ ਰਹੀ ਹੈ, raja warring ਵੀ ਬਣ ਗਏ।
ਹੂੰ ਹੂੰ
ਸੋ ਐਮਐਲਏ ਤਿੰਨ ਵਾਰੀ ਬਣ ਗਏ, ਮਿਨਿਸਟਰ ਰਹਿ ਗਏ, ਆ ਹੁਣ ਐਮਪੀ ਲੜ ਰਹੇ ਹੈ।
ਹੂੰ ਹੂੰ
ਸੱਚੇ ਪਾਤਸ਼ਾਹ ਨੇ ਮੈਨੂੰ ਨਹੀਂ ਲੱਗਦਾ ਕਿ ਕੋਈ ਚੀਜ਼ ਲੁਕੋ ਕੇ ਰੱਖੀ ਹੈ, ਲੱਕੀ ਹੈਗੇ ਹੈ।
ਹੂੰ
There is no doubt, I feel myself that I am a lucky man.
ਹੂੰ ਹੂੰ। ਲੱਕ ਕੰਮ ਕਰੂਗਾ ਇਸ ਸੀਟ ਤੇ?
ਅਸਲ ਵਿੱਚ ਤਾਂ ਸਿਮਰ ਕੰਮ ਹੀ ਲੱਕ ਕਰਦਾ, ਟੂ ਬੀ ਵੈਰੀ ਓਨੈਸਟ। ਉਸ ਪੂਰੀ ਨਿਗਾਹ ਸਵੱਲੀ ਹੋਵੇ ਤਾਂ ਉਹ ਫਿਰ ਆਪੇ ਲੋਕਾਂ ਦੇ ਮਨਾਂ ਦੇ ਵਿੱਚ ਆ ਕੇ ਬੈਠ ਬਿਠਾ ਦਿੰਦਾ।
ਤੁਸੀਂ ਇੱਕ ਬਿਆਨ ਦਿੱਤਾ ਸੀ, ਜਿਹਨੇ ਛੱਡ ਕੇ ਜਾਣਾ ਜਾ ਸਕਦਾ ਪਾਰਟੀ ਚੋਂ, ਤੁਸੀਂ ਪਾਰਟੀ ਪ੍ਰਧਾਨ ਹੋ। ravneet bittu ਚਲੇ ਗਏ, ravneet bittu ਦੇ ਕਈ ਬਿਆਨ ਵੀ ਆਏ ਕਿ ਕਹਿੰਦੇ ਮੈਨੂੰ ਤਸਵੀਰ ਪਾਉਣ ਵਾਲੀ ਫੋਟੋ, ਕਹਿੰਦੇ ਉਹ ਜਿਹੜੀ ਟੀ-ਸ਼ਰਟ ਪਾਈ ਸੀ ਮਾਂ ਤੁਝੇ ਸਲਾਮ ਵਾਲੀ, ਉਹ ਗੱਲ ਤੇ ਵੀ ਕਹਿੰਦੇ ਮੈਨੂੰ ਪਾਉਣ ਲਈ ਕਹਿੰਦੇ ਸੀ, ਮੈਂ ਨਹੀਂ ਪਾਈਗੀ। ਹੁਣ ਤਾਂ ਬਿਆਨ ਵੀ ਉਹਨਾਂ ਦੇ ਕਾਫੀ ਮਤਲਬ ਉਹਨਾਂ ਦੀ ਆਈਡੀਓਲੋਜੀ ਤੋਂ ਹਟ ਕੇ ਹੋ ਗਏ।
ਨਹੀਂ, ਬਿੱਟੂ ਜੀ ਨੂੰ ਕਿਉਂ ਕਹਿੰਦੇ ਸੀ ਟੀ-ਸ਼ਰਟ ਪਾਉਣ ਨੂੰ?
ਕਿਹਨੇ ਕਿਹਾ ਸੀ?
ਪੰਜ ਨਹੀਂ, ਮੈਂ ਤੁਹਾਨੂੰ ਪੁੱਛਦਾ, ਬਿੱਟੂ ਜੀ ਨੂੰ ਪੁੱਛੋ ਵੀ ਤੁਹਾਨੂੰ ਇਕੱਲੇ ਨੂੰ ਕਿਉਂ ਕਹਿੰਦੇ ਸੀ?
ਹੂੰ
punjab ਦੇ ਵਿੱਚ 150 ਲੀਡਰ ਹੈ, ਹੋਰ ਕਿਸੇ ਨੇ ਵੀ ਨਹੀਂ ਪਾਈ।
ਹੂੰ
ਫਿਰ ਹੋਰ ਕਿਸੇ ਨੂੰ ਜੇ ਕਿਹਾ ਹੋਊਗਾ, ਜੇ ਤੁਹਾਨੂੰ ਕਿਹਾ ਤਾਂ ਹੋਰ ਨੂੰ ਵੀ ਕਿਸੇ ਨੂੰ ਕਿਹਾ ਹੋਊ, ਤੇ ਜੇ ਉਹਨਾਂ ਨੂੰ ਕਿਹਾ ਹੋਊਗਾ ਤਾਂ ਫਿਰ ਪਾਰਟੀ ਉਹ ਕਿਉਂ ਛੱਡ ਕੇ ਗਏ?
ਹੂੰ ਹੂੰ
ਬੇਫਜ਼ੂਲ ਜਦੋਂ ਬੰਦਾ ਝੂਠ ਬੋਲਦਾ, ਉਹ ਫੜਿਆ ਜਾਂਦਾ ਹੈ।
ਹੂੰ
ਆ ਕੱਲ ਪਰਸੋਂ ਦੀ ਜਿਹੜੀ ਆਡੀਓ ਆਈ ਹੈ, ਬਿੱਟੂ ਜੀ ਦਾ ਡਾਈਪਰ ਖੁੱਲ ਗਿਆ, ਉਹਦੇ 'ਚ ਸਾਰਾ ਕੁਝ ਨੰਗਾ ਚਿੱਟਾ ਪਤਾ ਲੱਗ ਗਿਆ।
ਜੀ ਹੂੰ ਹੂੰ
ਤੁਹਾਡੇ ਪਿਤਾ ਜੀ ਇੰਦਰਾ, ਅਸੀਂ ਤਾਂ 6 ਸਾਲ ਦੇ ਸੀ, ਤੁਹਾਡੇ ਪਿਤਾ ਜੀ, ਤੁਹਾਡੇ ਦਾਦਾ ਜੀ ਜਿਨ੍ਹਾਂ ਦੀ ਫੋਟੋ ਤੁਸੀਂ ਲਾਈ ਹੈ ਸਰਦਾਰ ਬੇਅੰਤ ਸਿੰਘ ਦੀ, ਉਹ ਇੰਦਰਾ ਜੀ ਦੇ ਨਾਲ ਹੀ ਕੰਮ ਕੀਤਾ ਹੈ, ਮੇਰੇ ਨਾਲ ਥੋੜੀ ਕੀਤਾ ਹੈ।
ਹੂੰ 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 ਹੂੰ
ਇੰਦਰਾ ਗਾਂਧੀ ਜੀ ਦੇ ਨਾਲ ਹੀ ਕੰਮ ਕੀਤਾ ਹੈ। ਹੁਣ ਤੱਕ ਤੁਸੀਂ ਉਸ ਪਰਿਵਾਰ ਦਾ ਪਾਰਟਿਸਪੇਟ ਕਰਦੇ ਰਹੇ ਹੋ, 3 ਵਾਰੀ ਤੁਸੀਂ ਬਣ ਗਏ, ਤੁਹਾਨੂੰ ਉਦੋਂ ਪਹਿਲਾਂ ਨਹੀਂ ਕਿਹਾ ਕਿਸੇ ਨੇ ਟੀ-ਸ਼ਰਟ ਪਾਉਣ ਨੂੰ?
ਜੀ। ਹੂੰ ਹੂੰ
ਸੋ ਇਹ ਨਾ ਹੀ ਤਾਂ ਕੋਈ ਕਿਸੇ ਨੂੰ ਟੀ-ਸ਼ਰਟ ਪਾਉਣ ਨੂੰ ਕਹਿੰਦਾ ਹੈ, ਨਾ ਹੀ ਕਿਸੇ ਦੀ ਕੋਈ ਮਜਬੂਰੀ ਹੈ।
ਹੂੰ
ਸੋ ਮੈਂ ਬੇਨਤੀ ਤੁਹਾਨੂੰ ਕਰਨੀ ਸੀ, ਇਹ ਸਭ ਫਾਲਤੂ ਬਾਜੀ ਹੈ, ਫਾਲਤੂ ਗੱਲ ਹੈ।
ਹੂੰ
ਚੁੱਪ ਭਲੀ ਹੁੰਦੀ ਹੈ, ਚੰਗੀ ਗੱਲ ਹੈ।
ਹੂੰ
ਜੇ ਬੰਦੇ ਕੋਲ ਸੱਚਾਈ ਨਾ ਹੋਵੇ ਤਾਂ ਉਹ ਚੁੱਪ ਕਰ ਜਾਏ।
ਹੂੰ raja warring 'ਚ ਅਸੀਂ ਦੇਖਿਆ ਕਾਫੀ ਸਮੇਂ ਤੋਂ ਮਤਲਬ ਇੱਕ ਚੁੱਪ ਦੀ ਰਾਜਨੀਤੀ ਕਰਨ ਲੱਗ ਗਏ ਨੇ। raja warring ਪਹਿਲਾਂ ਵੋਕਲ ਹੁੰਦੇ ਸੀਗੇ, ਹੁਣ ਇੰਨੀ ਚੁੱਪ।
ਨਹੀਂ, ਚੁੱਪ ਨਹੀਂ ਹੈ। ਮੈਂ ਆਪਦੇ ਸੁਭਾਅ 'ਚ ਬਹੁਤ ਤਬਦੀਲੀ ਲਿਆਇਆ।
ਹੂੰ
ਤੁਸੀਂ ਦੇਖਿਆ ਹੋਣਾ, ਕੋਈ ਵਾਰੀ ਬੰਦੇ ਤੁਹਾਨੂੰ ਮੰਦਾ ਚੰਗਾ ਬੋਲਣ ਲੱਗ ਪੈਂਦੇ ਹੈ, ਲੋਕ ਉਤੇਜਨਾ 'ਚ ਤੁਹਾਨੂੰ ਲਿਆਉਣਾ ਚਾਹੁੰਦੇ ਹੈ।
ਜੀ
ਔਰ ਪੋਲੀਟੀਸ਼ੀਅਨ, ਹਾਂਜੀ, ਪ੍ਰਵੋਕ ਕਰਨਾ, ਜਿੰਨਾ ਚਿਰ ਪੋਲੀਟੀਸ਼ੀਅਨ ਸ਼ਾਂਤ ਨਹੀਂ ਰਹੇਗਾ, ਜਿਹੜਾ ਪੋਲੀਟੀਸ਼ੀਅਨ ਸ਼ਾਂਤ ਨਹੀਂ ਰਹੇਗਾ ਉਹ ਵੱਡਾ ਲੀਡਰ ਨਹੀਂ ਬਣ ਸਕਦਾ।
ਪ੍ਰਵੋਕ ਕਰਨਾ ਚਾਹੁੰਦੇ। ਪਰ ਲਾਈਵ ਲੂਈਵ ਤਾਂ ਹੋ ਜਾਂਦੇ ਹੋ ਤੁਸੀਂ ਫੋਨ ਤੇ, ਗੱਡੀ 'ਚ ਬਹਿ ਕੇ।
ਸੋ ਹਾਂ, ਉਹ ਲਾਈਵ ਬਹੁਤ ਸਾਰੇ ਲੋਕ ਕਈ ਵਾਰੀ ਬਹੁਤ ਤੰਗ ਕਰਦੇ ਹੋ। ਤੁਸੀਂ ਜਿਹੜੇ ਲਾਈਵ ਦੀ ਗੱਲ ਕਰ ਰਹੇ ਹੋ, ਉਹ ਮੈਂ ਇੱਕ ਚੈਨਲ ਦੇ ਵਾਸਤੇ ਕਿਹਾ, ਉਹ ਚੈਨਲ ਰੋਜ਼ਾਨਾ ਪੈਸੇ ਮੁੱਖ ਮੰਤਰੀ ਤੋਂ ਲੈਂਦਾ ਹੈ, ਆਥੋਰਾਈਜ਼ਡ ਨਹੀਂ ਹੈ ਪੈਸੇ ਲੈਣ ਦੇ, ਔਰ ਇੰਨੇ ਕਰੋੜਾਂ ਬੰਦਾ ਲੈ ਗਿਆ ਔਰ ਉਹ ਸਾਨੂੰ ਚੋਰ ਦੱਸਦਾ ਹੈ।
ਹੂੰ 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 ਤੁਹਾਡੀ ਸਰਕਾਰ 'ਚ ਵੀ ਕਈ ਚੈਨਲ ਨੂੰ ਮਿਲੇ ਜਿਹੜੇ ਆਥੋਰਾਈਜ਼ਡ ਨਹੀਂ ਸੀਗੇ, ਹਨਾ?
I don't know, ਜੇ ਮਿਲੇ ਤਾਂ ਉਹਨਾਂ ਦੀ ਵੀ ਜਾਂਚ ਹੋਊਗੀ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਬੰਦਾ ਆਪਣੇ ਆਪ ਨੂੰ ਸੱਚੇਵਾਦੀ ਹਰੀਸ਼ ਚੰਦਰ ਬਣਿਆ ਫਿਰਦਾ ਹੈ, 900 ਚੂਹੇ ਖਾ ਕੇ ਬਿੱਲੀ ਹੱਜ ਕੋ ਚਲੀ।
ਹੂੰ ਹੂੰ
ਸੋ ਮੈਂ ਕਿਹਾ ਵੀ ਜੇ ਨਹੀਂ ਹਟਦਾ, 3 ਸਾਲ ਹੋ ਗਏ ਰੋਜ਼ਾਨਾ ਖਬਰ ਉਲਟ, ਬਿਨਾਂ ਮਤਲਬ ਤੋਂ ਉਲਟ, ਇੱਕ ਖਬਰ ਸਾਡੇ ਹੱਕ ਦੀ ਨਹੀਂ ਲਾਈ।
ਹੂੰ
ਜਿਹੜਾ ਮੈਨੂੰ ਗਾਲਾਂ ਕੱਢਦਾ ਉਹਦੇ ਕੋਲ ਜਾ ਕੇ ਮਾਈਕ ਲਾ ਦਿੰਦਾ, ਠੀਕ ਆ।
ਹੂੰ
ਔਰ ਗੰਦੀ ਰਾਜਨੀਤੀ ਰਾਜਨੀਤੀ ਕਰਦੇ ਆ। ਮੈਂ ਕਿਹਾ ਸਮਾਂ ਆਉਣ ਤੇ ਮੈਂ ਤੁਹਾਨੂੰ ਦੱਸਾਂ, ਇੱਕ ਪੰਜਾਬ ਟੂਡੇ ਹੁੰਦਾ ਸੀ ਚੈਨਲ, ਬਹੁਤ ਵੱਡਾ ਚੈਨਲ ਸੀ, ਫਿਰ ਉਹ ਲੱਭਿਆ ਨਹੀਂ ਥਿਆ, ਜੈਨ ਸਾਹਿਬ ਦਾ ਕੰਮ ਸੀ। ਸੋ ਇਹ ਸਮਾਂ ਆਉਂਦਾ ਜਾਂਦਾ ਰਹਿੰਦਾ, ਇਹ ਨਾ ਹੋਵੇ ਵੀ ਉਹਦਾ ਹਿਸਾਬ ਕਿਤਾਬ ਸਾਰਾ ਕਰਾਂਗੇ, ਲੀਗਲ ਵੇ ਨਾਲ ਕਰਾਂਗੇ, ਲੜਾਂਗੇ, ਡਰਦੇ ਥੋੜੀ ਹੈ। ਕੋਈ ਬੰਦਾ ਬਲੈਕਮੇਲਰ ਸਾਨੂੰ ਡਰਾ ਥੋੜੀ ਸਕਦਾ ਸਾਡੇ ਖਿਲਾਫ ਚੰਦ ਖਬਰਾਂ ਲਾ ਕੇ। ਉਹ ਮੈਂ ਕਿਹਾ ਲਾ ਲਾ ਜਿੰਨਾ ਜ਼ੋਰ ਲੱਗਦਾ।
ਪਰ ਜਿਹੜੇ ਇਹ ਆਖਦੇ ਨੇ ਕਿ ਰਾਜੇ ਵੜਿੰਗ ਦੀਆਂ ਵੀ ਫਾਈਲਾਂ ਪਈਆਂ, raja warring ਵੀ CM ਕੋਲ ਚੋਰੀ ਛੁਪੇ ਜਾਂਦੇ ਆ ਲੁੱਕ ਕੇ।
ਪਈਆਂ। ਪਹਿਲਾਂ ਸੁਣੋ, ਇੱਕ ਗੱਲ ਮੈਂ ਅੱਜ ਕਲੀਅਰ ਕਰਨਾ, ਮੇਰੀ ਫਾਈਲ ਮੈਨੂੰ ਤਾਂ ਖੁੱਲੀ ਕਿਤਾਬ ਰੱਖਣੀ ਪੈਣੀ ਹੈ। ਇਹ CM ਨਾ ਕਰੂ, ਕੋਈ ਹੋਰ ਕਰ ਦੂਗਾ। ਮੈਨੂੰ ਦੱਸ ਦਿਓ ਵੀ ਕਿੰਨਾ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ? ਅਗਰ ਉਹਦੇ 'ਚ ਕੋਈ ਗਲਤੀ ਹੋਈ, ਉਹ ਨਿਕਲੀ ਆਉਣੀ, ਅੱਜ ਨਹੀਂ ਤਾਂ ਕੱਲ ਕੱਢ ਲੈਣੀ, ਕੱਲ ਨਹੀਂ ਤਾਂ ਪਰਸੋਂ ਕੱਢ ਲੈਣੀ। ਸੋ ਮੈਨੂੰ ਕੋਈ ਡਰ ਨਹੀਂ, ਫਾਈਲਾਂ ਜਿਹੜੀਆਂ ਆਈਆਂ ਖੁਲਾ ਲਓ, ਖੁੱਲੀਆਂ ਹੀ ਹੈ।
ਪਰ raja warring ਜਾਂਦੇ ਨੇ ਲੁੱਕ ਕੇ CM ਕੋਲ ਟੋਪੀ ਲੈ ਕੇ, ਹੁੱਡੀ ਪਾ ਕੇ?
ਤੁਸੀਂ ਦੱਸ ਦਿਓ ਵੀ ਲੁੱਕ ਕੇ ਹੁੱਡੀ ਪਾ ਕੇ ਟੋਪੀ ਪਾ ਕੇ, ਉਹ ਵੀ ਸ਼ਾਮ ਨੂੰ ਜਾਂ ਰਾਤ ਨੂੰ ਮੁੱਖ ਮੰਤਰੀ punjab ਕੋਲੇ ਕੋਈ ਜਾ ਸਕਦਾ ਹੈ? ਤੂੰ ਦੱਸ ਦੇ। ਉੱਥੇ ਕੋਈ ਮੁੱਖ ਮੰਤਰੀ ਕਿਸੇ ਨੂੰ ਡੱਬੀ ਚ ਪਾਇਆ ਹੋਇਆ? ਮੁੱਖ ਮੰਤਰੀ ਦੇ ਬਾਹਰ 100-200 ਬੰਦਾ ਪੁਲਿਸ ਕਰਮਚਾਰੀ ਹੁੰਦਾ, CCTV ਕੈਮਰੇ 'ਚ ਫੁਟੇਜ ਲੱਗੀ ਹੈ। ਕੱਲ ਨੂੰ ਮੁੱਖ ਮੰਤਰੀ ਹੀ ਫੋਟੋ ਭੇਜ ਦੂਗਾ ਬਾਹਰ ਵੀ raja warring ਵੇਖੋ, ਮੈਂ ਟੋਪੀ ਪਾ ਕੇ ਮਿਲਣਾ ਹੈ। raja warring raja warring ਹੈ। ਜਿਨ੍ਹਾਂ ਦੇ ਪੇਟ 'ਚ ਦਰਦ ਹੁੰਦਾ ਹੈ ਜਾਂ ਜਿਨ੍ਹਾਂ ਨੂੰ ਰਾਜੇ ਵੜਿੰਗ ਤੋਂ ਡਰ ਲੱਗਦਾ ਹੈ, ਉਹ ਇਹੋ ਜਿਹੀਆਂ ਗੱਲਾਂ ਰਾਜੇ ਵੜਿੰਗ ਬਾਰੇ ਕਰਦੇ ਨੇ। ਮੈਂ ਸ਼ਰੇਆਮ ਮੁੱਖ ਮੰਤਰੀ ਜਦੋਂ ਬਣਿਆ ਸੀ ਸਰਦਾਰ ਭਗਵੰਤ ਸਿੰਘ ਮਾਨ, ਮੈਂ ਤੇ ਮੇਰੀ ਘਰ ਵਾਲੀ ਵਧਾਈ ਦੇਣ ਗਏ ਸੀ ਦਿਨ ਦਿਹਾੜੇ, ਕਿਸੇ ਨੂੰ ਪੁੱਛ ਕੇ ਥੋੜੀ ਗਏ, ਰਾਤ ਨੂੰ ਥੋੜੀ ਗਏ ਨਾਲੇ ਰਾਤ ਨੂੰ ਤਾਂ ਮਿਲਿਆ ਹੀ ਨਹੀਂ ਜਾਂਦਾ ਮੁੱਖ ਮੰਤਰੀਆਂ ਨੂੰ, ਤੁਸੀਂ ਜਾਣਦੇ ਹੋ।
ਜੀ। ਜੀ।
ਸੋ ਦਿਨ ਦਿਹਾੜੇ ਕੰਮ ਕਰਦਾ ਜਿਹੜਾ ਕਰਦਾ ਹੈ, ਨਾ ਲੁੱਕ ਕੇ ਕੀਤਾ, ਔਰ ਡਰ ਡੁਰ ਨਾ ਕਦੇ ਲੱਗਿਆ ਨਾ ਕਦੇ ਲੱਗਣਾ। ਬਾਦਲਾਂ ਨਾਲ ਰਿਹਾ ਯਾਰ ਉਹਨਾਂ ਦੇ ਜ਼ਿਲ੍ਹੇ 'ਚ, ਬੜਾ ਉਹਨਾਂ ਨੇ ਵੀ ਕਿਹਾ ਸੀ ਉਹਨੂੰ ਫੜ ਲਓ, ਉੱਥੇ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ ਕੋਈ ਫਰਕ ਪਿਆ, ਨਾ ਹੀ ਪੈਣਾ ਜ਼ਿੰਦਗੀ 'ਚ।
ਪਰ ਹੁਣ ਜਿਹੜੀਆਂ ਗੱਲਾਂ ਚੱਲ ਰਹੀਆਂ ਕਿ ਕਈ ਤੁਹਾਡੀ ਜਿਹੜੀ ਹੈ ਚਾਹੇ ਮੁਕਤਸਰ ਦੀ ਰਾਜਨੀਤੀ ਜਿਹੜੀ ਹੈ, ਚਾਹੇ ਰੋਜ਼ੀ ਹੋਰਾਂ ਨਾਲ ਤੁਹਾਡੀ ਚੰਗੀ ਹੈ ਟਿਊਨਿੰਗ, ਇਹ ਵੀ ਚਰਚਾਵਾਂ ਚੱਲਦੀਆਂ ਹੈਗੀਆਂ।
ਬ੍ਰਦਰ, ਜਿਹੜਾ ਤੁਹਾਡੇ ਨਾਲ ਚੰਗਾ ਹੈ, ਬੇਸ਼ੱਕ ਉਹ ਆਪੋਜੀਸ਼ਨ ਲੀਡਰ ਹੈ, ਤੁਹਾਡਾ ਵਿਰੋਧੀ ਹੈ, ਚੰਗਾ ਹੈ, ਤੁਸੀਂ ਵੀ ਉਹਦੇ ਨਾਲ ਚੰਗੇ ਹੋ। ਜੇ ਤੁਹਾਡੇ ਨਾਲ ਕੋਈ ਮਾੜਾ ਹੈ, ਤੁਸੀਂ ਵੀ ਉਹਦੇ ਨਾਲ ਮਾੜੇ ਹੋ। ਕਿੰਨਾ ਕੁ ਚਿਰ ਕਿਸੇ ਨਾਲ ਤੁਸੀਂ ਚੰਗਾ ਰਹਿ ਸਕਦੇ ਹੋ? ਮੰਨ ਲਓ ਤੁਸੀਂ ਚੰਗੇ ਵੀ ਹੋ, ਬਟ ਕਿੰਨਾ ਕੁ ਚਿਰ ਰਹਿ ਸਕਦੇ ਹੋ? ਚੰਗੇ ਨਾਲ ਚੰਗੇ ਹੈ, ਮੰਦੇ ਨਾਲ ਮੰਦੇ ਹੈ। ਜੇ ਕੋਈ ਚੰਗਾ ਹੈ, ਉਹਦੇ ਨਾਲ ਆਪਣੇ ਵਿਹਾਰ ਚੰਗੇ ਹੈ, ਜਿਨ੍ਹਾਂ ਨਾਲ ਨਹੀਂ ਚੰਗੇ, ਨਹੀਂ ਚੰਗੇ।
ਬਿੱਟੂ ਜੀ ਮਿਲੇ ਸੀ ਜਾਗਰਣ ਦੇ ਵਿੱਚ, ਕਿਵੇਂ ਰਿਹਾ ਦੋਵੇਂ ਇਕੱਠੇ ਇੱਕੋ ਸਟੇਜ ਦੇ ਉੱਤੇ?
ਆਫ ਕੋਰਸ, ਹੁਣ ਕੋਈ ਜਾਗਰਣ ਹੋ ਰਿਹਾ ਜਾਂ ਕੋਈ ਭੋਗ ਪੈ ਰਿਹਾ ਜਾਂ ਕੋਈ ਐਸਾ ਹੈਗਾ ਮੌਕਾ, ਉੱਥੇ ਮੈਨੂੰ ਲੱਗਦਾ ਸਾਨੂੰ ਇੱਕ ਦੂਜੇ ਨੂੰ ਹੱਸ ਕੇ ਮਿਲਣਾ ਚਾਹੀਦਾ।
ਕਲਾਮ ਹੋਈ?
ਹਾਂ, ਕਲਾਮ ਹੋਈ, ਮੈਂ ਬੁਲਾਇਆ ਉਹਨਾਂ ਨੂੰ। ਉਹ ਗੁਰਦਾਸ ਮਾਨ ਜੀ ਕਹਿੰਦੇ, ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਨੇ ਮਰ ਜਾਣਾ। ਸੋ ਆਪਦੇ ਦੁਸ਼ਮਣ ਨੂੰ ਵੀ ਹੱਸ ਕੇ ਬੁਲਾਉਣਾ ਚਾਹੀਦਾ ਹੈ। ਔਰ ਫਿਰ ਅਸੀਂ ਸੁਸਾਇਟੀ ਦੇ ਰੋਲ ਮਾਡਲ ਹਾਂ, ਅਗਰ ਅਸੀਂ ਗਲੇ ਨਹੀਂ ਮਿਲਾਂਗੇ, ਇਹੀ ਤਾਂ ਰਾਹੁਲ ਗਾਂਧੀ ਕਹਿੰਦਾ ਹੈ, ਕਿ मैं नफरत के बाजार में मोहब्बत की दुकान खोलना चाहता हूँ। ਤੁਹਾਨੂੰ ਯਾਦ ਹੈ ਇੱਕ ਦਿਨ ਸੰਸਦ ਚ ਉੱਠ ਕੇ ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜੱਫੀ ਪਾ ਲਈ ਸੀ।
ਫੁੱਲ।
ਜੱਫੀ ਪਾਉਣਾ, ਕਿਉਂਕਿ ਨਫ਼ਰਤ ਲੈ ਕੇ ਨਹੀਂ ਘੁੰਮਣਾ ਚਾਹੀਦਾ। ਮੁੱਦਿਆਂ ਤੇ ਲੜਾਈ ਹੈ, ਵਿਚਾਰਾਂ ਦੇ ਮਤਭੇਦ ਹੈ, ਲੜਾਂਗੇ ਔਰ ਗੱਲ ਜਿਹੜੀ ਕਹਿਣੀ ਉਹ ਕਵਾਂਗੇ। ਜੋ ਬਿੱਟੂ ਨੇ ਕਰਮ ਕਮਾਇਆ ਹੈ, ਉਹਦਾ ਵਿਰੋਧ 100% ਕਰਾਂਗੇ ਔਰ ਲੜਾਂਗੇ ਠੋਕ ਕੇ।
ਮੇਰਾ ਆਖਰੀ ਸਵਾਲ ਹੈ, CM ਆਏ ਸੀਗੇ ਇੱਥੇ, ਰੈਲੀ ਕਰਕੇ ਗਏ ਆ, ਕਹਿ ਰਹੇ ਨੇ ਕਿ ਦੋ ਜਾਣੇ ਆਪਸ ਚ ਲੜ ਰਹੇ ਆ, ਕਹਿੰਦੇ ਬਾਜੀ ਤਾਂ ਸਾਡੀ ਲੱਗੂ।
ਦੱਸਾਂਗੇ CM ਨੂੰ ਬਾਜੀ ਕਿਹਦੀ ਲੱਗੂਗੀ। CM ਤਾਂ ਬੜਾ ਕੁਝ ਕਹਿੰਦੇ, ਇਹਦਾ ਮਤਲਬ CM ਕਿਹੜਾ ਕੋਈ ਬਾਬੇ ਨਾਨਕ ਨਾਲ ਉਦੋਂ ਮੱਕੇ ਮਦੀਨੇ ਜਾਂਦੇ ਰਹੇ ਹੈ। ਮੇਰੇ ਕਹਿਣ ਦਾ ਮਤਲਬ CM ਜੋ ਕਹਿੰਦਾ ਉਹ ਗੱਲ ਸੱਚੀ ਨਹੀਂ ਹੈ।
ਆਖਰੀ ਸਵਾਲ ਹੈ, ਅਕਾਲੀ ਦਲ ਕਹਿ ਰਿਹਾ ਹੈ ਕਿ ਆਪਸ ਚ ਕਹਿੰਦੇ ਇੱਕ ਪਾਸੇ ਅਲਾਈਅੰਸ ਹੈ ਚੰਡੀਗੜ੍ਹ ਦੇ ਵਿੱਚ, ਦੂਜੇ ਪਾਸੇ ਕਹਿ ਰਹੇ ਨੇ ਇੱਕ ਥਾਂ ਤੇ ਕਾਂਗਰਸ ਨੇ ਕਮਜ਼ੋਰ ਕੈਂਡੀਡੇਟ ਦੇ ਤੇ ਇੱਕ ਥਾਂ ਤੇ ਆਪ ਨੇ ਕਮਜ਼ੋਰ ਕੈਂਡੀਡੇਟ ਦੇ।
ਤੁਹਾਡਾ ਵੀ ਤਾਂ ਇੱਕ ਹੀ ਗੱਲ ਹੈ, ਸਾਡਾ ਤਾਂ ਅਲਾਈਅੰਸ ਨਹੀਂ ਹੈ। ਸਾਡੇ ਤਾਂ ਲੋਕਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਮਾਨ ਸਾਹਿਬ ਨੇ। ਅਸੀਂ ਰੱਖਿਆ, ਅਸੀਂ ਇਹਨਾਂ ਨਾਲ ਅਲਾਈਅੰਸ ਨਹੀਂ ਕਰਾਂਗੇ, ਮਰ ਜਾਵਾਂਗੇ। ਤੁਹਾਡਾ ਜ਼ਰੂਰ ਅੰਦਰ ਖਾਤੇ ਅਲਾਈਅੰਸ ਹੈ। ਜੇ ਤੁਸੀਂ ਦੋ ਸੀਟਾਂ ਜਿੱਤ ਗਏ ਤਾਂ ਤੁਸੀਂ ਐਨਡੀਏ ਨੂੰ ਸਮਰਥਨ ਦੇਣਾ ਹੈ। ਇਹ ਸਾਰੀ ਦੁਨੀਆ ਜਾਣਦੀ ਹੈ।
Thank you sir.
Okay.